ਇੱਕ ਵਾਰੀ ਭਾਈ ਇੱਕ ਪਿੰਡ 'ਚ ਇੱਕ ਠੱਗ ਰਹਿੰਦਾ ਸੀ ਤੇ ਦੋ ਉਹਦੇ ਮੁੰਡੇ ਸੀ। ਤੇ ਹੁਣ ਉਹਨੇ ਠੱਗੀਆਂ ਦਾ ਕੰਮ ਛੱਡਤਾ ਸੀ, ਕਿਉਂ ਬਿਰਧ ਹੋ ਗਿਆ ਸੀ, ਅੱਗੇ ਵਾਲਾ ਸਰੀਰ ਨਹੀਂ ਸੀ ਰਿਹਾ। ਤੇ ਜਿਹੜੇ ਉਹ ਮੁੰਡੇ ਸੀ ਦੋ ਉਹਦੇ, ਉਹ ਵੀ ਕੋਈ ਕੰਮ ਨਹੀਂ ਸੀ ਕਰਦੇ, ਬਸ ਕਿਤੇ ਇੱਧਰ ਨੂੰ ਵਾਗੇ ਕਿਤੇ ਉੱਧਰ ਨੂੰ ਵਾਗੇ, ਤੋਰੇ ਫੇਰੇ ਤੇ ਹੀ ਰਹਿੰਦੇ ਸੀ ਜ਼ਿਆਦੇ। ਤੇ ਉਹਨੂੰ ਬੁੱਢਾ ਹੋਣ ਕਰਕੇ ਉਹ ਠੱਗ ਨੂੰ ਇਹੀ ਚਿੰਤਾ ਰਹਿੰਦੀ ਸੀ ਵੀ ਇਹ ਮੁੰਡੇ ਕੋਈ ਕੰਮਕਾਰ ਵੀ ਕਰ ਲੈਣਗੇ, ਵੀ ਆਉਣ ਵਾਲੇ ਟਾਈਮ 'ਚ ਕੀ ਬਣੂ ਇਹਨਾਂ ਦਾ। ਤੇ ਇੱਕ ਰਾਤ ਭਾਈ ਉਹਨੇ ਆਪਦੇ ਦੋਹੇ ਮੁੰਡੇ ਸੱਦ ਲਏ ਤੇ ਸੱਦ ਕੇ ਕਹਿੰਦਾ ਵੀ ਨਿਕੰਮੇ ਮੁੰਡਿਓ, ਇੱਕ ਗੱਲ ਕਰਨੀ ਆ ਤੁਹਾਡੇ ਨਾਲ, ਬਹੁਤ ਜ਼ਰੂਰੀ ਗੱਲ ਹੈ। ਕਹਿੰਦਾ ਤੁਹਾਨੂੰ ਇਹ ਗੱਲ ਦਾ ਸ਼ਾਇਦ ਪਤਾ ਨਹੀਂ ਹੋਣਾ ਵੀ ਜਿਹੜੀ ਠੱਗ ਵਿੱਦਿਆ ਹੈ ਇਹ ਆਪਣੀ ਜੱਦੀ ਪੁਸ਼ਤੀ ਚੱਲਦੀ ਆਉਂਦੀ ਹੈ। ਮੇਰਾ ਪਿਓ, ਦਾਦਾ, ਪੜਦਾਦਾ ਤੇ ਮੈਂ ਸਾਰੀ ਉਮਰ ਠੱਗੀਆਂ ਕੀਤੀਆਂ ਨੇ, ਪਰ ਤੁਸੀਂ ਕਲੰਕ ਲੱਗ ਗਏ ਇਹ ਵਿੱਦਿਆ ਦੇ ਉੱਤੇ। ਜਿਹੜਾ ਆਪਣਾ ਜੱਦੀ ਪੁਸ਼ਤੀ ਕੰਮ ਸੀ ਉਹ ਨਹੀਂ ਹੋਇਆ ਤੁਹਾਡੇ ਤੋਂ। ਤੇ ਜਿਹੜੇ ਆਪਣੇ ਬਜ਼ੁਰਗ ਸੀ ਉਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਠੱਗੀਆਂ ਕਰਕੇ ਆਪਣੇ ਖਾਨਦਾਨ ਦਾ ਨਾਮ ਬਣਾਇਆ ਤੇ ਆਪਾਂ ਠੱਗ ਵੱਜਣ ਲੱਗੇ। ਪਰ ਤੁਸੀਂ ਇੰਨੇ ਨਿਕੰਮੇ ਨਿਕਲੇ ਹੋ ਵੀ ਹਾਲੇ ਤੱਕ ਤੁਸੀਂ ਜਮੀ ਨਹੀਂ ਇਹ ਕੰਮ ਨੂੰ ਪਰਤਿਆ ਕੇ ਦੇਖਿਆ। ਤੇ ਮੈਨੂੰ ਤਾਂ ਇਹ ਡਰ ਲੱਗਦਾ ਵੀ ਮੇਰੇ ਮਰਨ ਤੋਂ ਬਾਅਦ ਆਪਣਾ ਜੱਦੀ ਪੁਸ਼ਤੀ ਕੰਮ ਖਤਮ ਹੀ ਹੋ ਜੂ। ਤੇ ਬਈ ਮੁੰਡਾ ਬੋਲਿਆ ਉਹਨਾਂ ਚੋਂ ਇੱਕ, ਉਹ ਕਹਿੰਦਾ ਤੂੰ ਤਾਂ ਬਾਪੂ ਊਈਂ ਚਿੰਤਾ ਕਰੀ ਜਾਂਦਾ, ਤੂੰ ਦੇਖੀ ਜਾ, ਇਹ ਜੱਦੀ ਪੁਸ਼ਤੀ ਧੰਦਾ ਮੈਂ ਤੈਨੂੰ ਕਰਕੇ ਦਿਖਾਊਂ। ਉਹਦਾ ਬਾਪੂ ਕਹਿੰਦਾ ਮੈਨੂੰ ਤੇਰੇ ਤੋਂ ਉਮੀਦ ਨਹੀਂ। ਤੇ ਉਹਨੇ ਫੇਰ ਭਾਈ ਮੁੰਡੇ ਨੇ ਕਿਹਾ, ਕਹਿੰਦਾ ਜੀ ਇਹੀ ਜਿਹੀ ਗੱਲ ਹੈ ਵੀ ਫਿਰ ਤੁਸੀਂ ਕੱਲ੍ਹ ਨੂੰ ਮੈਨੂੰ ਸੌ ਰੁਪਈਆ ਦਿਓ ਤੇ ਮੈਂ ਕੰਮ ਤੇ ਜਾਊਂਗਾ। ਉਹ ਕਹਿੰਦਾ ਵੀ ਸੌ ਰੁਪਈਆ ਤਾਂ ਤੂੰ ਮੈਥੋਂ ਹੁਣ ਲੈ ਲੈ, ਪਰ ਤੜਕੇ ਮੈਨੂੰ ਦਿਖੀ ਨਾ ਦਿਨ ਚੜ੍ਹਦੇ ਨਾ, ਆਪਦਾ ਕੰਮ ਤੇ ਹੋਣਾ ਚਾਹੀਦਾ ਤੂੰ। ਤੇ ਉਹ ਕਹਿੰਦਾ ਬਾਪੂ ਮੂੰਹ ਤਾਂ ਹੁਣ ਮੈਂ ਤੈਨੂੰ ਤਾਂ ਦਿਖਾਊਂਗਾ ਜਦੋਂ ਮੈਂ ਕੋਈ ਕਮਾਲ ਕਰਕੇ ਮੁੜਿਆ। ਤੇ ਅਗਲੇ ਦਿਨ ਭਾਈ ਜਦੋਂ ਦਿਨ ਚੜ੍ਹਿਆ, ਉਹ ਵੱਡਾ ਮੁੰਡਾ ਤਾਂ ਨੇਰੇ ਨੇਰੇ 'ਚ ਹੀ ਲੰਘ ਗਿਆ ਤੜਕੇ ਤੜਕੇ ਤੇ ਬਾਜ਼ਾਰ ਵਗ ਗਿਆ। ਬਾਜ਼ਾਰ ਜਾ ਕੇ ਉਹਨੇ ਇੱਕ ਬੱਤ ਜੇ ਦਾ ਘੋੜਾ ਖਰੀਦ ਲਿਆ ਜਿਹੜਾ ਸੌ ਕੁ ਰੁਪਈਏ 'ਚ ਮਿਲ ਜਾਂਦਾ। ਕਿਉਂ ਬਾਹਲਾ ਵਧੀਆ ਖਰੀਦਦਾ, ਫਿਰ ਉਹਨੂੰ ਰਕਮ ਵੀ ਜ਼ਿਆਦਾ ਚਾਹੀਦੀ ਸੀ। ਉਹਨੇ ਦੇਖ ਕੇ ਵੀ ਆਹ ਆਪਣੇ ਹਿਸਾਬ ਜੇ ਦਾ, ਉਹ ਖਰੀਦ ਲਿਆ ਭਾਈ। ਤੇ ਉਹ ਘੋੜੇ ਤੇ ਸਵਾਰ ਹੋ ਕੇ ਉਹ ਰਾਜੇ ਦੇ ਮਹਿਲਾਂ 'ਚ ਵਗ ਗਿਆ। ਤੇ ਉਹ ਗਿਆ ਤਾਂ ਸੀ, ਹੋਰ ਤਾਂ ਉਹਦੇ 'ਚ ਕੋਈ ਗੁਣ ਹੈ ਨਹੀਂ ਸੀ, ਪਰ ਘੋੜ ਸਵਾਰੀ ਵਧੀਆ ਕਰ ਲੈਂਦਾ ਸੀ ਉਹ।
ਤੇ ਜਾ ਕੇ ਜਦੋਂ ਰਾਜੇ ਦੇ ਮੂਹਰੇ ਪੇਸ਼ ਹੋਇਆ, ਰਾਜਾ ਕਹਿੰਦਾ ਵੀ ਤੂੰ ਮੁੰਡਿਆ ਕਿਵੇਂ ਆਇਆ? ਉਹ ਕਹਿੰਦਾ ਵੀ ਐਂ ਕਰਕੇ ਮੇਰਾ ਨਾਂ ਵੀਰ ਭੱਦਰ ਹੈ ਤੇ ਮੈਂ ਘੋੜਿਆਂ ਦਾ ਕੰਮ ਬਹੁਤ ਵਧੀਆ ਜਾਣਦਾ ਤੇ ਕਾਠੀ ਪਾਉਣੀ ਤੇ ਘੋੜ ਸਵਾਰੀ ਵਾਸਤੇ ਘੋੜਿਆਂ ਨੂੰ ਤਿਆਰ ਕਰਨਾ ਵੀ ਇਹ ਕੰਮ ਮੈਨੂੰ ਬਹੁਤ ਵਧੀਆ ਆਉਂਦਾ ਹੈ, ਪਰ ਹੁਣ ਕਈ ਮਹੀਨਿਆਂ ਤੋਂ ਮੇਰੇ ਕੋਲੇ ਕੋਈ ਕੰਮ ਨਹੀਂ ਤੇ ਮੈਂ ਐਂ ਬੇਕਾਰ ਹੀ ਤੁਰਿਆ ਫਿਰਦਾ, ਵੀ ਜੇ ਹੋ ਸਕੇ ਤਾਂ ਮੈਨੂੰ ਕੰਮ ਦਿਓ। ਤੇ ਰਾਜੇ ਨੇ ਉਹਦੀ ਗੱਲ ਸੁਣ ਕੇ ਸੋਚਿਆ ਵੀ ਆਪਣੇ ਕੋਲੇ ਜਿਹੜਾ ਮੇਘਦੂਤ ਘੋੜਾ ਹੈ ਵੀ ਉਹ ਕਿਸੇ ਤੋਂ ਵੱਤ ਨਹੀਂ ਆਉਂਦਾ, ਬਹੁਤ ਆ ਕੇ ਤੁਰ ਗਏ ਬਲੀ ਕਹਾਉਂਦੇ ਸੀ ਜਿਹੜੇ, ਵੀ ਉਹਦੇ ਤੇ ਜੇ ਘੋੜਸਵਾਰੀ ਹੋਣ ਲੱਗ ਜੇ, ਇਹ ਕਾਠੀ ਪਾ ਲੇ, ਵੀ ਏਦੂੰ ਵਧੀਆ ਕੀ ਗੱਲ ਹੋਊਗੀ, ਵੀ ਇੰਨਾ ਨਸਲੀ ਘੋੜਾ ਜਮਾ ਬੇਕਾਰ ਹੀ ਖੜਾ ਹੈ। ਤੇ ਉਹ ਕਹਿੰਦਾ ਵੀ ਕੋਈ ਗੱਲ ਨਹੀਂ। ਰਾਜਾ ਉਹ ਮੁੰਡੇ ਨੂੰ ਕਹਿਣ ਲੱਗਿਆ ਵੀ ਕੰਮ ਤੈਨੂੰ ਦੇ ਦਿਆਂਗੇ, ਵੀ ਐਂ ਕਰਕੇ ਇੱਕ ਘੋੜਾ ਹੈ, ਵੀ ਜੇ ਉਹਨੂੰ ਤੂੰ ਸਵਾਰੀ ਵਾਸਤੇ ਤਿਆਰ ਕਰ ਲਿਆ। ਤੇ ਉਹਨੇ ਆਪਦੇ ਸਿਪਾਹੀਆਂ ਨੂੰ ਹੁਕਮ ਦਿੱਤਾ, ਕਹਿੰਦਾ ਵੀ ਅੱਜ ਤੋਂ ਇਹ ਆਪਣਾ ਨੌਕਰ ਹੈ ਮੁੰਡਾ ਤੇ ਇਹਨੂੰ ਮੇਘਦੂਤ ਘੋੜੇ ਲਵੇ ਲੈ ਕੇ ਜਾਓ। ਤੇ ਉਹ ਮੁੰਡੇ ਨੂੰ ਵੀ ਉਹਨੇ ਗੱਲ ਸਮਝਾਤੀ ਵੀ ਐਂ ਕਰਕੇ ਜੇ ਦੋ ਮਹੀਨਿਆਂ ਦੇ ਵਿੱਚ ਤੈਥੋਂ ਨਾ ਸੂਤ ਆਇਆ ਘੋੜਾ ਉਹ, ਮੈਂ ਤੈਨੂੰ ਸਜ਼ਾ ਦੇਊਂਗਾ। ਤੇ ਉਹ ਮੁੰਡੇ ਨੇ ਦੁਬਾਰੇ ਜਵਾਬ ਦਿੱਤਾ, ਕਹਿੰਦਾ ਮੇਰੇ ਕੋਲੇ ਦੋ ਮਹੀਨੇ ਨੇ ਤੇ ਟਾਈਮ ਮੇਰਾ ਸ਼ੁਰੂ ਹੋ ਗਿਆ ਅੱਜ ਤੋਂ। ਕਹਿੰਦਾ ਮੈਨੂੰ ਹੁਣੀ ਲੈ ਚੱਲੋ ਘੋੜੇ ਲਵੇ ਤੇ ਮੈਂ ਆਪਦਾ ਕੰਮ ਸਾਂਭ ਲਾਂ। ਤੇ ਉਹ ਰਾਜਾ ਕਹਿੰਦਾ ਵੀ ਆ ਜਾ, ਮੈਂ ਤੈਨੂੰ ਲੈ ਕੇ ਚੱਲਦਾ। ਤੇ ਉੱਥੇ ਲੈ ਜਾ ਕੇ ਭਈ ਤਵੇਲੇ 'ਚ ਰਾਜਾ ਉਹਨੂੰ ਦੱਸਣ ਲੱਗਿਆ, ਕਹਿੰਦਾ ਆਹ ਮੇਰਾ ਮੇਘਦੂਤ ਘੋੜਾ ਹੈ, ਵੀ ਇਹਨੂੰ ਕਾਬੂ ਕਰਨਾ ਤੈਂ। ਤੇ ਉਹ ਕਹਿੰਦਾ ਵੀ ਮਹਾਰਾਜ ਚਿੰਤਾ ਨਾ ਕਰੋ, ਤੇ ਮੈਂ ਹੁਣੀ ਤੁਹਾਡੇ ਸਾਹਮਣੇ ਇਹ ਕੰਮ ਕਰ ਦਿੰਨਾ। ਤੇ ਕਾਫੀ ਟਾਈਮ ਭਈ ਉਹ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਉਹ ਤੇ ਚੜ੍ਹਨ ਦੀ, ਪਰ ਘੋੜਾ ਟਿਕਣ ਵਾਲਾ ਹੈ ਨਹੀਂ ਸੀ ਤੇ ਉਹ ਛਾਲਾਂ ਜਿਹੀਆਂ ਮਾਰੀ ਜਾਇਆ ਕਰੇ। ਤੇ ਜਦੋਂ ਉਹ ਬੈਠੇ, ਛਾਲ ਮਾਰ ਕੇ ਉਹਨੂੰ ਥੱਲੇ ਸਿੱਟ ਦਿਆ ਕਰੇ ਤੇ ਉਹਨੂੰ ਬੈਠਣ ਹੀ ਨਾ ਦਿੱਤਾ। ਤੇ ਇਹ ਚੀਜ਼ ਦੇਖ ਕੇ ਜਿਹੜਾ ਰਾਜੇ ਦਾ ਮੰਤਰੀ ਸੀ, ਉਹ ਕਹਿੰਦਾ ਵੀ ਮੈਨੂੰ ਤਾਂ ਨਹੀਂ ਲੱਗਦਾ ਇਹ ਮੁੰਡੇ ਤੋਂ ਕੰਮ ਹੋਊਗਾ। ਤੇ ਇਹ ਗੱਲ ਸੁਣ ਕੇ ਰਾਜਾ ਉਹਨੂੰ ਕਹਿੰਦਾ, ਮੰਤਰੀ ਨੂੰ ਕਹਿੰਦਾ, ਪਰ ਤੂੰ ਐਂ ਦੇਖ ਵੀ ਕਿੰਨੇ ਬੰਦੇ ਆ ਕੇ ਮੁੜ ਗਏ ਇੱਥੋਂ, ਪਰ ਤੂੰ ਐਂ ਦੇਖ ਵੀ ਬੰਦਾ ਜਿੱਦੀ ਕਿੰਨਾ ਹੈ, ਕਿੰਨੇ ਵਾਰੀ ਇਹਨੇ ਕੋਸ਼ਿਸ਼ ਕਰ ਲਈ ਪਰ ਹਾਰ ਨਹੀਂ ਮੰਨ ਰਿਹਾ। ਜਿਵੇਂ ਘੋੜਾ ਆਪਣਾ ਥੋੜ੍ਹਾ ਜਿਹਾ ਬਦਤਮੀਜ਼ ਹੈ, ਜਿੱਦੀ ਹੈ, ਉਸੇ ਤਰ੍ਹਾਂ ਦਾ ਇਹ ਬੰਦਾ ਲੱਗਦਾ ਹੈ। ਖਹਿੜਾ ਇਹ ਵੀ ਨਹੀਂ ਛੱਡ ਰਿਹਾ, ਮੰਨ ਘੋੜਾ ਵੀ ਨਹੀਂ ਰਿਹਾ। ਹੁਣ ਬਸ ਤੂੰ ਦੇਖੀ ਜਾ ਵੀ ਕੌਣ ਜਿੱਤੂ ਇਹਨਾਂ ਤੋਂ, ਪਰ ਮੈਨੂੰ ਐ ਲੱਗਦਾ ਵੀ ਇਹ ਮੁੰਡਾ ਕੰਮ ਕਰ ਦੂ। ਉਹੀ ਗੱਲ ਭਈ ਥੋੜ੍ਹਾ ਜਿਹਾ ਟਾਈਮ ਪਿਆ ਤੇ ਜਦੋਂ ਉਹਨੇ ਖਹਿੜਾ ਨਾ ਛੱਡਿਆ ਘੋੜੇ ਦਾ, ਜਿੱਦ ਮੂਹਰੇ ਘੋੜਾ ਵੀ ਹਾਰ ਗਿਆ ਤੇ ਉਹ ਮੁੰਡਾ ਤਾਂ ਘੋੜ ਸਵਾਰੀ ਲੱਗ ਗਿਆ ਉਸੇ ਘੋੜੇ ਤੇ ਕਰਨ, ਤੇ ਕਈ ਚੱਕਰ ਲਾਤੇ ਉਹਨੇ ਮੈਦਾਨ ਦੇ। ਤੇ ਜਦੋਂ ਰਾਜੇ ਨੇ ਦੇਖਿਆ, ਰਾਜਾ ਤਾਂ ਵਾਹ ਵਾਹ ਕਰੇ ਤੇ ਆਪਦੇ ਮੰਤਰੀ ਨੂੰ ਕਹਿੰਦਾ ਵੀ ਮੈਂ ਤੈਨੂੰ ਕਿਹਾ ਸੀ ਵੀ ਮੁੰਡਾ ਬਹੁਤ ਹੋਣਹਾਰ ਹੈ, ਤੇ ਦੇਖ ਉਹ ਫਿਰਦਾ ਘੋੜੇ ਤੇ ਚੜ੍ਹਿਆ। ਤੇ ਮੰਤਰੀ ਕਹਿੰਦਾ ਵੀ ਹਾਂ, ਮੈਥੋਂ ਵੀ ਇਹ ਪਛਾਣਨ ਦੇ ਵਿੱਚ ਗਲਤੀ ਹੋ ਗਈ ਵੀ ਬੰਦਾ ਵਾਕਈ ਬਹੁਤ ਹੋਣਹਾਰ ਮੁੰਡਾ ਹੈ। ਤੇ ਐਂ ਗੱਲਾਂ ਕਰਦੇ ਕਰਦੇ ਭਈ ਉਹ ਘੋੜੇ ਤੇ ਚੜ੍ਹਿਆ ਫਿਰਦਾ ਹੈ ਤੇ ਰਾਜਾ ਤੇ ਮੰਤਰੀ ਉੱਥੇ ਖੜ੍ਹੇ ਨੇ। ਇੰਨੇ ਨੂੰ ਉਹਨੇ ਤਾਂ ਤੇ ਉਹ ਦੇਖ ਲਿਆ ਵੀ ਘੋੜਾ ਬੱਤ ਜਾ ਹੁਣ ਠੀਕ ਆ, ਵੀ ਸੂਤ ਆ ਗਿਆ ਆਪਣੇ। ਉਹਨੇ ਤਾਂ ਮਾਰ ਕੇ ਐਡੀ ਉੱਥੋਂ ਭਜਾ ਲਿਆ। ਤੇ ਇੰਨੇ ਮੰਤਰੀ ਦੇਖ ਕੇ ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਇਹ ਘੋੜੇ ਨੂੰ ਲੈ ਕੇ ਭੱਜ ਗਿਆ। ਰਾਜੇ ਨੂੰ ਵੀ ਭਈ ਡਰ ਹੋ ਗਿਆ, ਕਹਿੰਦਾ ਐਂ ਲੱਗਦਾ ਜਿਵੇਂ ਕੋਈ ਠੱਗ ਚੋਰ ਹੁੰਦਾ ਹੈ। ਤੇ ਸੈਨਿਕਾਂ ਨੂੰ ਕਹਿੰਦਾ ਇਹਦੇ ਪਿੱਛੇ ਜਾਓ, ਇਹਦਾ ਪਿੱਛਾ ਕਰੋ, ਘੋੜਿਆਂ ਤੇ ਸਵਾਰ ਹੋ ਕੇ ਜਾਓ ਤੇ ਫੜ ਕੇ ਮੇਰੇ ਮੂਹਰੇ ਪੇਸ਼ ਕਰੋ। ਪਰ ਜਿਹੜਾ ਉਹ ਘੋੜਾ ਸੀ ਉਹ ਥੋੜ੍ਹਾ ਜਿਹਾ ਹੈ ਵੀ ਅੱਥਰਾ ਹੀ ਸੀ, ਕਿਉਂ ਨਵਾਂ ਨਵਾਂ ਹਲੇ ਭੱਜਣ ਲੱਗਿਆ ਸੀ। ਉਹਨੇ ਤਾਂ ਭਈ ਡਾਹੀ ਨਾ ਦਿੱਤੀ ਤੇ ਉਹਨੇ ਤਾਂ ਜਿੰਨੀ ਰੇਸ ਸੀ ਸਾਰੀ ਰੇਸ ਲਾਤੀ ਤੇ ਹਾਰ ਕੇ ਉਹ ਸੈਨਿਕ ਤਾਂ ਪਿੱਛੇ ਮੁੜ ਗਏ। ਪਰ ਉਹ ਦਿਨ ਰਾਤ ਉਹਨੇ ਇੱਕ ਕਰਕੇ ਬਹੁਤ ਦੂਰ ਲੈ ਗਿਆ ਘੋੜਾ ਰਾਜੇ ਦੇ ਮਹਿਲਾਂ ਤੋਂ। ਤੇ ਜਦੋਂ ਜੰਗਲ 'ਚ ਪਹੁੰਚ ਗਿਆ ਭਈ, ਉੱਥੇ ਉਹਨੂੰ ਰਾਤ ਹੋ ਗਈ। ਉਹਨੇ ਸੋਚਿਆ ਵੀ ਅੱਜ ਇੱਥੇ ਹੀ ਰਾਤ ਕੱਟਦੇ ਹਾਂ, ਤੜਕੇ ਨੂੰ ਕੋਈ ਆਪਾਂ ਬੰਦੋਬਸਤ ਕਰ ਲਾਂਗੇ। ਤੇ ਤੜਕੇ ਜਦੋਂ ਉਹ ਉੱਠਿਆ, ਉਹਨੇ ਸੋਚਿਆ ਵੀ ਦੇਖਦੇ ਹਾਂ ਵੀ ਕਿੱਥੇ ਜੇ ਪਹੁੰਚ ਗਏ, ਕਿਉਂ ਉਹਨੂੰ ਵੀ ਕੋਈ ਬਾਹਲਾ ਪਤਾ ਨਹੀਂ ਲੱਗਿਆ, ਜਿੱਧਰ ਨੂੰ ਜਾਈ ਗਿਆ ਘੋੜਾ ਬੈਠਾ ਗਿਆ। ਤੇ ਉਹਨੇ ਕਿਸੇ ਬੰਦੇ ਤੋਂ ਪੁੱਛਿਆ, ਕਹਿੰਦਾ ਵੀ ਮੈਂ ਕਿੱਥੇ ਕੁ ਪਹੁੰਚ ਗਿਆ। ਉਹਨੇ ਦੱਸਿਆ ਵੀ ਜਿਹੜੇ ਰਾਜੇ ਦੇ ਰਾਜ 'ਚ ਤੂੰ ਰਹਿਣਾ ਹੈ, ਵੀ ਉਹਦਾ ਰਾਜ ਤਾਂ ਇੱਥੇ ਕੁ ਤੱਕ ਹੀ ਹੈ, ਵੀ ਜਮਾਂ ਹੱਦਬੰਦੀ ਤੇ ਫਿਰਦਾ ਤੂੰ, ਉਹ ਪਰਾਂ ਜਾ ਕੇ ਦੂਜੇ ਰਾਜੇ ਦਾ ਰਾਜ ਸ਼ੁਰੂ ਹੋ ਜਾਂਦਾ ਹੈ। ਤੇ ਜਦੋਂ ਉਹਨੂੰ ਇਹ ਗੱਲ ਪਤਾ ਲੱਗੀ, ਉਹ ਕਹਿੰਦਾ ਵੀ ਆਹ ਤਾਂ ਗੱਲ ਹੀ ਬਣ ਗਈ ਵੀ ਆਪਾਂ ਦੂਜੇ ਰਾਜੇ ਦੇ ਰਾਜ 'ਚ ਚੱਲਦੇ ਹਾਂ ਘੋੜਾ ਲੈ ਕੇ, ਵੀ ਉੱਥੇ ਇਹਨੂੰ ਵੇਚ ਆਵਾਂਗੇ। ਤੇ ਉਹ ਤਾਂ ਬੈਠ ਕੇ ਘੋੜੇ ਤੇ ਦੂਜੇ ਰਾਜੇ ਦੇ ਰਾਜ 'ਚ ਪਹੁੰਚ ਗਿਆ ਤੇ ਹੌਲੀ ਹੌਲੀ ਉਹਨੇ ਰਾਜੇ ਦਾ ਦਰਬਾਰ ਲੱਭ ਲਿਆ ਤੇ ਜਾ ਕੇ ਪਹਿਰੇਦਾਰ ਨੂੰ ਕਹਿੰਦਾ ਵੀ ਐਂ ਕਰਕੇ ਮੈਂ ਤਾਂ ਘੋੜਿਆਂ ਦਾ ਸੌਦਾਗਰ ਹਾਂ, ਵੀ ਆਹ ਜਿਹੜਾ ਘੋੜਾ ਮੈਂ ਲਈ ਫਿਰਦਾ ਵੀ ਇਹ ਰਾਜੇ ਨੂੰ ਦੇਣਾ ਚਾਹੁੰਦਾ। ਤੇ ਉਹ ਪਹਿਰੇਦਾਰ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਆ ਜਾ ਤੂੰ ਆਹ ਘੋੜਾ ਇੱਥੇ ਹੀ ਖੜ੍ਹਾ ਦੇ ਤੇ ਮੇਰੇ ਨਾਲ ਚੱਲ ਮਹਿਲਾਂ 'ਚ, ਤੈਨੂੰ ਰਾਜੇ ਕੋਲੇ ਲੈ ਚੱਲਦਾ। ਤੇ ਜਦੋਂ ਰਾਜੇ ਕੋਲੇ ਗਏ, ਰਾਜੇ ਨੂੰ ਉਹ ਮੁੰਡਾ ਕਹਿੰਦਾ ਵੀ ਐਂ ਕਰਕੇ ਮੈਂ ਵਪਾਰੀ ਆਂ, ਵੀ ਬਾਕੀ ਸਾਰੇ ਘੋੜੇ ਤਾਂ ਮੈਂ ਵੇਚ ਆਇਆ, ਪਰ ਇੱਕ ਘੋੜਾ ਮੇਰੇ ਕੋਲੇ ਬਹੁਤ ਅਨਮੋਲ ਆ ਉਹ, ਤੇ ਉਹ ਮੈਂ ਚਾਹੁੰਦਾ ਵੀ ਤੁਸੀਂ ਉਹਦਾ ਪਾਲਣ ਪੋਸ਼ਣ ਕਰੋ ਤੇ ਵੀ ਤੁਸੀਂ ਖਰੀਦੋ। ਤੇ ਇਹ ਗੱਲ ਸੁਣ ਕੇ ਉਹ ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਮੈਨੂੰ ਘੋੜਾ ਦਿਖਾ, ਜੇ ਮੇਰੀ ਪਰਖ ਨਿਰਖ ਦੇ ਵਿੱਚ ਉਹ ਖਰਾ ਉਤਰਿਆ ਤਾਂ ਮੈਂ ਰੱਖ ਲੂੰਗਾ। ਤੇ ਉਹ ਮੁੰਡਾ ਕਹਿੰਦਾ ਵੀ ਆ ਜਾਓ, ਵੀ ਉਹ ਮਹਿਲਾਂ ਦੇ ਬਾਹਰ ਖੜਾ ਹੈ, ਵੀ ਚਲੋ ਉੱਥੇ। ਉਹ ਕਹਿੰਦਾ ਵੀ ਚੱਲ। ਰਾਜਾ ਕਹਿੰਦਾ ਵੀ ਜੇ ਮੇਰੇ ਫਿੱਟ ਬੈਠ ਗਈ ਕਹਾਣੀ, ਵੀ ਮੂੰਹ ਮੰਗੀ ਕੀਮਤ ਹੀ ਦੇ ਦੂੰ ਤੈਨੂੰ। ਤੇ ਕਰ ਕਰਾ ਕੇ ਭਾਈ ਗੱਲਾਂ ਬਾਤਾਂ ਕਰਦੇ ਉਹ ਬਾਹਰ ਮਹਿਲਾਂ ਦੇ ਜਦੋਂ ਆਏ, ਰਾਜੇ ਨੇ ਘੋੜਾ ਦੇਖਿਆ, ਕੱਦ ਕਾਠੀ ਦੇਖੀ, ਨਸਲ ਦੇਖੀ ਘੋੜੇ ਦੀ, ਉਹਦੇ ਬਹੁਤ ਪਸੰਦ ਆਇਆ ਭਾਈ ਰਾਜੇ ਦੇ ਉਹ ਘੋੜਾ। ਕਿਉਂ ਦੂਜੇ ਰਾਜੇ ਨੇ ਵੀ ਬਾਹਲਾ ਲਾਡਲਾ ਤੇ ਸ਼ੌਂਕ ਨਾਲ ਪਾਲਿਆ ਹੋਇਆ ਸੀ, ਤਾਂ ਹੀ ਤਾਂ ਉਹ ਕਾਠੀ ਨਹੀਂ ਸੀ ਪਵਾਉਂਦਾ। ਤੇ ਉਹਦੇ ਫਿੱਟ ਬੈਠ ਗਈ ਕਹਾਣੀ ਰਾਜੇ ਦੇ। ਰਾਜਾ ਉਹ ਮੁੰਡੇ ਨੂੰ ਕਹਿੰਦਾ ਵੀ ਇਹਦੀ ਕੀਮਤ ਦੱਸ ਕੀ ਲੈਣੀ ਆ। ਉਹ ਮੁੰਡਾ ਰਾਜੇ ਨੂੰ ਕਹਿੰਦਾ ਵੀ ਮੈਂ ਇਹਦੀ ਕੋਈ ਕੀਮਤ ਨਹੀਂ ਮੰਗਦਾ, ਵੀ ਹੋ ਸਕੇ ਮੇਰੇ ਵੱਲੋਂ ਤੋਹਫਾ ਹੀ ਸਮਝ ਲਓ ਇਹਨੂੰ। ਕਿਉਂ ਪਾਉਂਦਾ ਤਾਂ ਪ੍ਰਭਾਵ ਹੀ ਸੀ ਉਹ ਰਾਜੇ ਤੇ। ਤੇ ਰਾਜਾ ਕਹਿੰਦਾ ਨਹੀਂ ਵੀ ਤੇਰਾ ਵੀ ਦੇਖ ਵਪਾਰ ਦਾ ਕੰਮ ਆ, ਵੀ ਘਾਟਾ ਨਹੀਂ ਪਾਉਂਦਾ ਤੈਨੂੰ। ਤੇ ਆਪਦੇ ਭਈ ਖਜ਼ਾਨਚੀ ਨੂੰ ਸੱਦ ਕੇ ਰਾਜਾ ਕਹਿੰਦਾ ਵੀ ਇਹਨੂੰ ਦਸ ਹਜ਼ਾਰ ਸੋਨੇ ਦੀਆਂ ਮੋਹਰਾਂ ਦੇ ਦਿਓ ਇਹਦੀ ਕੀਮਤ। ਨਾਲ ਹੀ ਆਪਦੇ ਮੰਤਰੀ ਨੂੰ ਆਦੇਸ਼ ਦਿੱਤਾ ਵੀ ਇਹਦੇ ਤੇ ਨੌਕਰ ਲਾ ਦਿਓ ਘੋੜੇ ਤੇ, ਤੇ ਇਹਦੀ ਖਾਸ ਦੇਖ ਰੇਖ ਕੀਤੀ ਜਾਵੇ, ਜੇ ਕਿਸੇ ਨੇ ਕੋਈ ਢਿੱਲ ਕੀਤੀ ਹੈ ਵੀ ਚਮੜੀ ਉਧੇੜ ਦੂੰਗਾ। ਤੇ ਇੱਧਰ ਭਾਈ ਉਹ ਮੁੰਡੇ ਨੇ ਫੜ ਕੇ ਮੋਹਰਾਂ ਕਰਕੇ ਧੰਨਵਾਦ ਮੰਤਰੀ ਦਾ ਤੇ ਰਾਜੇ ਦਾ, ਆਪਦੇ ਪਿਓ ਤੇ ਭਾਈ ਕੋਲੇ ਆ ਗਿਆ ਤੇ ਆ ਕੇ ਸਾਰੀ ਗੱਲਬਾਤ ਦੱਸਤੀ ਤੇ ਨਾਲੇ ਉਹ ਮੋਹਰਾਂ ਫੜਾਤੀਆਂ। ਤੇ ਇਹ ਚੀਜ਼ ਦੇਖ ਕੇ ਉਹਦਾ ਪਿਓ ਬਹੁਤ ਖੁਸ਼ ਹੋਇਆ, ਕਹਿੰਦਾ ਵੀ ਤੈਨੂੰ ਸੌ ਰੁਪਈਆ ਦਿੱਤਾ ਸੀ ਤੇ ਕਿੱਡੀ ਵੱਡੀ ਕਮਾਈ ਕਰਕੇ ਮੁੜਿਆ ਤੂੰ। ਕਹਿੰਦਾ ਹੁਣ ਮੈਨੂੰ ਐਂ ਲੱਗਦਾ ਵੀ ਤੂੰ ਕਾਮਯਾਬ ਐ ਕੰਮ 'ਚ, ਵੀ ਆਪਣੇ ਖਾਨਦਾਨ ਨੂੰ ਲਾਜ ਨਹੀਂ ਲੱਗਣ ਦਿੰਦਾ ਤੂੰ। ਤੇ ਲਵੇ ਬੈਠਾ ਜਦੋਂ ਛੋਟੇ ਮੁੰਡੇ ਨੇ ਇਹ ਗੱਲ ਸੁਣੀ, ਉਹ ਕਹਿੰਦਾ ਵੀ ਬਾਪੂ ਕਮਾਲ ਤੂੰ ਮੇਰਾ ਵੀ ਦੇਖੀ ਹੁਣ। ਤੇ ਉਹਦੇ ਪਿਓ ਨੂੰ ਵੱਡੇ ਮੁੰਡੇ ਨੇ ਐਡੀ ਕਮਾਈ ਕਰਕੇ ਲਿਆ ਕੇ ਦਿੱਤੀ ਸੀ, ਤਾਂ ਕਰਕੇ ਉਹ ਛੋਟੇ ਮੁੰਡੇ ਤੇ ਵੀ ਯਕੀਨ ਕਰ ਗਿਆ ਤੇ ਉਹਨੂੰ ਕਹਿੰਦਾ ਆਹ ਫੜ ਸੌ ਰੁਪਈਆ ਤੇ ਤੂੰ ਵੀ ਆਪਦੇ ਕੰਮ ਤੇ ਜਾਈਂ ਤੜਕੇ, ਦੇਖਦੇ ਹਾਂ ਤੂੰ ਕੀ ਕਮਾਲ ਕਰਕੇ ਮੁੜਦਾ ਹੈ। ਤੇ ਦੂਜੇ ਦਿਨ ਜਦੋਂ ਦਿਨ ਚੜ੍ਹਿਆ, ਛੋਟਾ ਮੁੰਡਾ ਵੀ ਲੈ ਕੇ ਸੌ ਰੁਪਈਆ ਬਾਜ਼ਾਰ 'ਚ ਵਗ ਗਿਆ ਤੇ ਉੱਥੇ ਜਾ ਕੇ ਉਹਨੇ ਇੱਕ ਸ਼ੀਸ਼ਾ ਖਰੀਦ ਲਿਆ ਸੌ ਰੁਪਈਏ ਦਾ ਤੇ ਪਾ ਕੇ ਝੋਲੇ 'ਚ ਸ਼ੀਸ਼ਾ ਉਹਦਾ ਰਾਜ ਦਰਬਾਰ ਕੰਨੀ ਤੁਰ ਪਿਆ। ਤੇ ਜਾ ਕੇ ਜਦੋਂ ਰਾਜੇ ਮੂਹਰੇ ਪੇਸ਼ ਹੋਇਆ, ਰਾਜੇ ਨੂੰ ਕਹਿੰਦਾ ਮਹਾਰਾਜ ਦੀ ਜੈ ਹੋਵੇ, ਐਂ ਕਰਕੇ ਮੈਂ ਤਾਂ ਇੱਕ ਜਾਦੂਗਰ ਹਾਂ ਤੇ ਇੱਥੇ ਜਾਦੂ ਦਿਖਾਉਣਾ ਚਾਹੁੰਦਾ ਸੀ, ਵੀ ਜੇ ਮੈਨੂੰ ਇਜਾਜ਼ਤ ਦਿਓ ਤੁਸੀਂ। ਤੇ ਉਹ ਰਾਜਾ ਕਹਿੰਦਾ ਵੀ ਕੀ ਜਾਦੂ ਜਾਣਦਾ ਤੂੰ, ਪਹਿਲਾਂ ਮੂੰਹੋਂ ਬੋਲ ਕੇ ਦੱਸ।
ਤੇ ਉਹਨੇ ਦੱਸਿਆ ਮੁੰਡੇ ਨੇ, ਕਹਿੰਦਾ ਮੇਰਾ ਨਾਂ ਜਾਦੂਗਰ ਸ੍ਰੀਕਾਂਤ ਹੈ ਤੇ ਮੇਰੇ ਕੋਲ ਇੱਕ ਸ਼ੀਸ਼ਾ ਗਾ, ਜਿਹਦਾ ਜਾਦੂ ਇਹ ਹੈ ਵੀ ਇਹਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਤਾਂ ਮਰੇ ਹੋਏ ਲੋਕ ਵੀ ਆਪਾਂ ਨੂੰ ਸਾਫ਼-ਸਾਫ਼ ਦੀਂਹਦੇ ਨੇ ਵੀ ਕਿੱਥੇ ਤੇ ਕਿਵੇਂ ਫਿਰਦੇ ਨੇ। ਇਹ ਗੱਲ ਸੁਣ ਕੇ ਭਾਈ ਰਾਜਾ ਉਹਦੇ ਝਾਂਸੇ 'ਚ ਆ ਗਿਆ ਤੇ ਸੋਚਣ ਲੱਗਿਆ ਵੀ ਜੇ ਆਹ ਗੱਲ ਬਣ ਜੇ ਵੀ ਆਪਾਂ ਵੀ ਆਪਦੇ ਮਾਂ ਪਿਓ ਦੇ ਦਰਸ਼ਨ ਕਰ ਲਈਏ, ਕਿੰਨਾ ਸਮਾਂ ਹੋ ਗਿਆ ਦੇਖੇ ਨਹੀਂ ਉਹ, ਨਾਲੇ ਐਂ ਪਤਾ ਲੱਗ ਜੂ ਵੀ ਸਵਰਗਾਂ 'ਚ ਗਏ ਨੇ ਕਿ ਨਰਕਾਂ 'ਚ। ਇੰਨੇ ਨੂੰ ਉਹ ਮੁੰਡੇ ਨੂੰ ਕਹਿਣ ਲੱਗਿਆ ਰਾਜਾ, ਕਹਿੰਦਾ ਤੂੰ ਮੇਰੇ ਮਰੇ ਹੋਏ ਮਾਂ ਪਿਓ ਦਿਖਾ ਸਕਦਾ ਮੈਨੂੰ? ਉਹ ਕਹਿੰਦਾ ਕਿਉਂ ਨਹੀਂ ਮਹਾਰਾਜ, ਹੋਰ ਇਹ ਸ਼ੀਸ਼ਾ ਕਾਹਦੇ ਕੰਮ ਆਉਣਾ ਹੈ, ਇਹੀ ਤਾਂ ਕੰਮ ਆ ਸ਼ੀਸ਼ੇ ਦਾ। ਤੇ ਦੁਬਾਰੇ ਫੇਰ ਰਾਜੇ ਨੇ ਪੁੱਛਿਆ, ਕਹਿੰਦਾ ਇਹ ਪਤਾ ਲੱਗ ਜੂ ਵੀ ਸਵਰਗ 'ਚ ਗਏ ਨੇ ਕਿ ਨਰਕ 'ਚ? ਕਹਿੰਦਾ ਸਾਰਾ ਕੁਛ ਦਿਖੂਗਾ ਸ਼ੀਸ਼ੇ 'ਚ, ਤੁਹਾਨੂੰ ਆਪੇ ਹੀ ਪਤਾ ਲੱਗ ਜੂ। ਤੇ ਰਾਜੇ ਨੇ ਫੇਰ ਕਿਹਾ, ਕਹਿੰਦਾ ਚੱਲ ਦਿਖਾ ਵੀ ਮੈਨੂੰ। ਤੇ ਉਹ ਮੁੰਡਾ ਕਹਿਣ ਲੱਗਿਆ ਵੀ ਐ ਨਹੀਂ ਇਹ ਸ਼ੀਸ਼ਾ ਕੰਮ ਕਰਦਾ, ਵੀ ਇਹਦੇ ਵਾਸਤੇ ਆਪਾਂ ਨੂੰ ਕਿਤੇ ਖਾਲੀ ਕਮਰੇ 'ਚ ਇਕੱਲਿਆਂ ਨੂੰ ਬੈਠਣਾ ਪਊਗਾ, ਵੀ ਜਿੱਥੇ ਕੋਈ ਹੋਰ ਨਾ ਹੋਵੇ ਆਪਣੇ ਦੋਹਾਂ ਤੋਂ ਬਿਨਾਂ। ਤੇ ਰਾਜਾ ਕਹਿੰਦਾ ਚੱਲ ਵੀ ਉਹ ਕਮਰੇ 'ਚ ਵਗ ਚੱਲ। ਤੇ ਜਾ ਕੇ ਕਮਰੇ 'ਚ ਰਾਜਾ ਜਦੋਂ ਸ਼ੀਸ਼ੇ ਦੇ ਨੇੜੇ ਜੇ ਹੋਇਆ, ਉਹ ਮੁੰਡਾ ਕਹਿੰਦਾ ਵੀ ਰੁਕੋ ਰਾਜਾ ਸਾਹਿਬ, ਇਹਦੇ ਵਾਸਤੇ ਇਹਨੂੰ ਭੇਟਾ ਵੀ ਦੇਣੀ ਪਊਗੀ, ਪਹਿਲਾਂ ਗਿਆਰਾਂ ਹਜ਼ਾਰ ਸੋਨੇ ਦੀਆਂ ਮੋਹਰਾਂ ਦੇਣੀਆਂ ਪੈਣਗੀਆਂ, ਵੀ ਫੇਰ ਇਹ ਸ਼ੀਸ਼ਾ ਕੰਮ ਕਰੂਗਾ। ਤੇ ਰਾਜੇ ਨੇ ਭਾਈ ਗਿਆਰਾਂ ਹਜ਼ਾਰ ਸੋਨੇ ਦੀਆਂ ਮੋਹਰਾਂ ਮੰਗਵਾਤੀਆਂ ਤੇ ਸ਼ੀਸ਼ੇ ਕੋਲੇ ਰੱਖਤੀਆਂ। ਤੇ ਉਦੋਂ ਬਾਅਦ ਜਦੋਂ ਦੁਬਾਰੇ ਰਾਜਾ ਦੇਖਣ ਲੱਗਿਆ, ਉਹ ਕਹਿੰਦਾ ਵੀ ਇੱਕ ਗੱਲ ਹੋਰ ਆ ਰਾਜਾ ਸਾਹਿਬ, ਜਿਹੜਾ ਜਵਾਕ ਆਪਦੇ ਸਕੇ ਮਾਂ ਪਿਓ ਦਾ ਹੈ, ਅਸਲੀ ਔਲਾਦ ਆਪਦੇ ਮਾਂ ਪਿਓ ਦੀ, ਉਹੀ ਇਹ 'ਚ ਆਪਦੇ ਮਾਂ ਪਿਓ ਨੂੰ ਦੇਖ ਸਕਦਾ ਹੈ। ਤੇ ਰਾਜੇ ਨੇ ਜਦੋਂ ਮਾਰੀ ਨਿਗਾਹ, ਉਹਨੂੰ ਤਾਂ ਭਾਈ ਕੁਛ ਵੀ ਨਾ ਦਿਖੇ, ਆਪਦੀ ਫੋਟੋ ਹੀ ਦਿਖੀ ਜਾਵੇ ਵਾਪਸ। ਪਰ ਉਹਦੇ ਦਿਮਾਗ 'ਚ ਉਹ ਗੱਲ ਵੀ ਚੱਲੇ ਵੀ ਜਿਹੜਾ ਅਸਲੀ ਮਾਂ ਪਿਓ ਦਾ ਨਹੀਂ, ਵੀ ਉਹਨੂੰ ਮਾਂ ਪਿਓ ਨਹੀਂ ਦੇਖਣੇ। ਤਾਂ ਕਰਕੇ ਰਾਜਾ ਕਹਿੰਦਾ ਉਹ ਫਿਰਦੇ ਆ, ਉਹ ਫਿਰਦੇ ਆ, ਉਹ ਤਾਂ ਸਵਰਗਾਂ 'ਚ ਫਿਰਦੇ ਆ, ਤੇ ਊਈਂ ਝੂਠਾ ਜਿਹਾ ਕਰ ਕਰਾ ਕੇ ਕਹਿੰਦਾ ਮੈਨੂੰ ਤਾਂ ਦਿਖ ਗਏ। ਉਹ ਰਾਜੇ ਨੂੰ ਆਏ ਸੀ ਵੀ ਜਿੰਨੀ ਇੱਜ਼ਤ ਕਮਾਈ ਐ ਵੀ ਸਾਰੀ ਮਿੱਟੀ 'ਚ ਮਿਲ ਜੂਗੀ। ਕਹਿੰਦਾ ਮੈਂ ਦੇਖ ਲਏ, ਸਵਰਗਾਂ 'ਚ ਫਿਰਦੇ ਸੀ। ਤੇ ਉਹ ਮੁੰਡਾ ਵੀ ਸਮਝ ਗਿਆ ਵੀ ਹੁਣ ਇਹਦੀ ਇੱਜ਼ਤ ਦਾ ਸਵਾਲ ਹੈ, ਕਿਉਂ ਗੱਲ ਹੀ ਉਹਨੇ ਇਹੀ ਜਿਹੀ ਕਹਿਤੀ ਸੀ ਵੀ ਕਹਿੰਦਾ ਬਣ ਗਈ ਗੱਲ। ਤੇ ਗਿਆਰਾਂ ਹਜ਼ਾਰ ਮੋਹਰਾਂ ਚੱਕੀਆਂ ਉਹਨੇ ਤੇ ਆਪਦੇ ਝੋਲੇ 'ਚ ਪਾ ਲਈਆਂ ਜਿਹੜੇ 'ਚ ਸ਼ੀਸ਼ਾ ਪਾਇਆ ਹੋਇਆ ਸੀ। ਉਹ ਕਹਿੰਦਾ ਵੀ ਚੀਜ਼ ਤੇਰੀ ਬਹੁਤ ਵਧੀਆ, ਰਾਜਾ ਕਹਿੰਦਾ ਵੀ ਐਂ ਤਾਂ ਕਦੇ ਦੁਨੀਆ 'ਚ ਹੋਇਆ ਹੀ ਨਹੀਂ ਸੀ, ਵੀ ਇਹਦੇ ਬਦਲੇ ਤਾਂ ਗਿਆਰਾਂ ਹਜ਼ਾਰ ਦਿੱਤਾ ਵੀ ਦੁਖਦਾ ਨਹੀਂ। ਝੂਠੀਆਂ ਜਿਹੀਆਂ ਗੱਲਾਂ ਰਾਜਾ ਮਾਰੀ ਜਾਵੇ ਵੀ ਕਿਤੇ ਇਹਨੂੰ ਵੀ ਐਂ ਨਾ ਲੱਗੇ ਵੀ ਰਾਜਾ ਆਪਦੀ ਮਾਂ ਪਿਓ ਦੀ ਸਕੀ ਸੰਤਾਨ ਨਹੀਂ ਹੈਗਾ। ਤੇ ਨਾਲ ਹੀ ਉਹਨੂੰ ਦੱਸਣ ਲੱਗਿਆ, ਕਹਿੰਦਾ ਸਵਰਗਾਂ ਦੇ ਵਿੱਚ ਤਾਂ ਬਾਗ ਹੀ ਬਾਹਲੇ ਸੋਹਣੇ ਨੇ, ਮੇਰੇ ਮਾਂ ਪਿਓ ਤਾਂ ਉੱਥੇ ਸੈਰ ਕਰਦੇ ਫਿਰਦੇ ਸੀ। ਤੇ ਐਂ ਗੱਲਾਂ ਕਰਦੇ ਕਰਦੇ ਉਹ ਕਮਰੇ ਤੋਂ ਜਦੋਂ ਬਾਹਰ ਆਏ, ਰਾਜੇ ਨੇ ਤਾਂ ਭਾਈ ਪੂਰਾ ਰੌਲਾ ਪਾ ਪਾ ਦੱਸਿਆ, ਕਹਿੰਦਾ ਮੈਂ ਤਾਂ ਆਪਦੇ ਮਾਂ ਪਿਓ ਦੇਖ ਲਏ ਸਵਰਗਾਂ 'ਚ। ਤੇ ਸਾਰੇ ਲੋਕਾਂ ਦੇ ਸਾਹਮਣੇ ਜਦੋਂ ਇਹ ਗੱਲਾਂ ਉਹ ਕਰੀ ਜਾਂਦਾ ਸੀ, ਉਹ ਮੁੰਡੇ ਨੇ ਫੇਰ ਮੌਕਾ ਤਾੜਿਆ ਤੇ ਕਹਿਣ ਲੱਗਿਆ, ਕਹਿੰਦਾ ਰਾਜਾ ਸਾਹਿਬ, ਜੇ ਤੁਸੀਂ ਇਹ ਸ਼ੀਸ਼ਾ ਰੱਖਣਾ ਹੈ ਵੀ ਰੋਜ਼ ਆਪਦੇ ਮਾਂ ਪਿਓ ਦੇਖਣੇ ਨੇ, ਵੀ ਗਿਆਰਾਂ ਹਜ਼ਾਰ ਮੋਹਰਾਂ ਹੋਰ ਦੇ ਦਿਓ, ਵੀ ਤੁਸੀਂ ਖਰੀਦ ਹੀ ਲਓ, ਵੀ ਬਹੁਤ ਖੁਸ਼ ਹੋ ਤੁਸੀਂ ਆਪਦੇ ਮਾਂ ਪਿਓ ਨੂੰ ਦੇਖ ਕੇ, ਵੀ ਰੋਜ਼ ਦੇਖਿਆ ਕਰਿਓ, ਨਾਲੇ ਬਹਾਨੇ ਨਾਲ ਤੁਸੀਂ ਆਪਦੇ ਮਾਂ ਪਿਓ ਦੇ ਦਰਸ਼ਨ ਕਰਿਆ ਕਰੋਗੇ, ਕਿਉਂ ਮਾਂ ਪਿਓ ਵੀ ਰੱਬ ਸਮਾਨ ਹੀ ਹੁੰਦੇ ਨੇ। ਤੇ ਜਦੋਂ ਇਹ ਗੱਲ ਕਹਿਤੀ ਭਈ, ਰਾਜਾ ਕਹਿੰਦਾ ਫੇਰ ਫਸ ਗਿਆ ਮਨ 'ਚ ਸੋਚੇ ਰਾਜਾ ਵੀ ਜੇ ਹੁਣ ਐਂ ਕਹਿਣੇ ਆ ਵੀ ਸ਼ੀਸ਼ਾ ਨਹੀਂ ਰੱਖਣਾ, ਵੀ ਇਹ ਸਾਰੇ ਕਹਿਣਗੇ ਵੀ ਰਾਜਾ ਆਪਦੇ ਮਾਂ ਪਿਓ ਨੂੰ ਪਿਆਰ ਨਹੀਂ ਕਰਦਾ। ਤੇ ਫਸਿਆ ਹੋਇਆ ਭਈ ਰਾਜਾ ਫੇਰ ਕਹਿੰਦਾ ਆਪਦੇ ਖਜ਼ਾਨਚੀ ਨੂੰ ਵੀ ਇੱਥੋਂ ਗਿਆਰਾਂ ਹਜ਼ਾਰ ਮੋਹਰਾਂ ਲਿਆ ਦੇ, ਵੀ ਇਹ ਸ਼ੀਸ਼ਾ ਤਾਂ ਮੈਂ ਕਿਸੇ ਵੀ ਕੀਮਤ ਤੇ ਨਹੀਂ ਛੱਡਣਾ। ਤੇ ਇਹ ਗੱਲ ਸੁਣ ਕੇ ਭਾਈ ਜਿਹੜਾ ਉੱਥੇ ਮੰਤਰੀ ਖੜਾ ਸੀ, ਉਹਨੇ ਵੀ ਸੋਚਿਆ ਵੀ ਆਪਾਂ ਵੀ ਆਪਣੇ ਮਾਂ ਪਿਓ ਦੇਖ ਲਈਏ, ਵੀ ਜੇ ਸ਼ੀਸ਼ਾ ਰਾਜੇ ਨੇ ਖਰੀਦ ਲਿਆ ਵੀ ਇਹਨੇ ਤਾਂ ਮੁੜ ਕੇ ਹੱਥ ਨਹੀਂ ਲਾਉਣ ਦੇਣਾ। ਤੇ ਉਦੋਂ ਪਹਿਲਾਂ ਭਈ ਉਹ ਜਾਦੂਗਰ ਉਹ ਮੁੰਡੇ ਠੱਗ ਨੂੰ ਕਹਿੰਦਾ ਵੀ ਮੈਂ ਤਾਂ ਆਪ ਆਪਦੇ ਮਾਂ ਪਿਓ ਦੇਖਣੇ ਆ। ਉਹ ਕਹਿੰਦਾ ਫਿਰ ਲਿਆ ਭੇਟਾ ਗਿਆਰਾਂ ਹਜ਼ਾਰ ਮੋਹਰ ਦੀ, ਹੁਣੀ ਦਿਖਾ ਦਿੰਨੇ ਆ, ਤੇ ਚੱਲ ਕੱਲਾ ਮੇਰੇ ਨਾਲ ਕਮਰੇ 'ਚ। ਤੇ ਉਹਨੇ ਭਈ ਮੰਤਰੀ ਨੇ ਗਿਆਰਾਂ ਹਜ਼ਾਰ ਮੋਹਰ ਦੇਤੀ ਤੇ ਨਾਲ ਹੀ ਉਹਨੂੰ ਫੇਰ ਦੱਸਤਾ ਮੁੰਡੇ ਨੇ, ਜੇ ਆਪਦੇ ਮਾਂ ਪਿਓ ਦੀ ਔਲਾਦ ਹੋਏਗਾ ਤਾਂ ਹੀ ਦਿਖੂਗਾ ਤੈਨੂੰ ਮਾਂ ਪਿਓ ਤੇਰਾ, ਨਹੀਂ ਨਹੀਂ ਦੇਖਣਾ। ਤੇ ਇਹ ਗੱਲ ਸੁਣ ਕੇ ਭਈ ਜਦੋਂ ਉਹਨੇ ਸ਼ੀਸ਼ੇ 'ਚ ਦੇਖਿਆ, ਉਹਨੂੰ ਤਾਂ ਆਪਦਾ ਮੂੰਹ ਹੀ ਦਿਖੀ ਜਾਵੇ ਤੇ ਨਾਲ ਹੀ ਉਹਦੀ ਗੱਲ ਯਾਦ ਵੀ ਜੇ ਹੁਣ ਆਪਾਂ ਇਹ ਕਹਾਂਗੇ ਵੀ ਦੇਖਦੇ ਨਹੀਂ, ਵੀ ਫਿਰ ਆਪਣਾ ਵੀ ਇੱਜ਼ਤ ਆ ਜਿਹੜੀ ਮਿੱਟੀ 'ਚ ਮਿਲ ਜੂਗੀ, ਵੀ ਆਪਦੇ ਮਾਂ ਪਿਓ ਦੀ ਔਲਾਦ ਹੈ ਨਹੀਂਗਾ ਮੰਤਰੀ। ਤੇ ਉਹ ਕਹਿੰਦਾ ਕਿਆ ਬਾਤ ਹੈ, ਉਹ ਫਿਰਦੇ ਆ ਮੇਰੇ ਮਾਂ ਪਿਓ, ਇਹ ਤਾਂ ਸਵਰਗਾਂ 'ਚ ਗਏ ਨੇ। ਤੇ ਦੇਖ ਦੂਖ ਕੇ ਭਈ ਰਾਜੇ ਨੂੰ ਵੀ ਐ ਹੋ ਗਿਆ ਵੀ ਮੰਤਰੀ ਹੋ ਸਕਦਾ ਵੀ ਆਪਦੇ ਮਾਂ ਪਿਓ ਦੀ ਔਲਾਦ ਹੋਵੇ, ਵੀ ਇਹਨੂੰ ਤਾਂ ਚੱਲ ਦੇਖ ਹੀ ਗਿਆ ਹੋਊ, ਆਪਾਂ ਨੂੰ ਤਾਂ ਚੱਲ ਨਹੀਂ ਦਿਖਿਆ, ਵੀ ਕੀ ਪਤਾ ਕਿਸੇ ਤੋਂ ਗੋਦ ਲਏ ਹੋਈਏ। ਤੇ ਉਹ ਸ਼ੀਸ਼ਾ ਬਾਹਰ ਆ ਕੇ ਮੁੰਡਾ ਫੇਰ ਕਹਿੰਦਾ ਰਾਜੇ ਨੂੰ, ਕਹਿੰਦਾ ਆਹ ਲਓ ਜੀ, ਤੁਸੀਂ ਰੋਜ਼ ਦਰਸ਼ਨ ਕਰਿਓ, ਵੀ ਮੰਤਰੀ ਸਾਹਿਬ ਨੇ ਵੀ ਕਰ ਲਏ ਅੱਜ। ਤੇ ਰਾਜੇ ਨੇ ਸ਼ਰਮਿੰਦਾ ਜਿਹਾ ਹੋ ਕੇ ਉਹ ਸ਼ੀਸ਼ਾ ਫੜ ਲਿਆ ਤੇ ਨਾਲ ਹੀ ਆਪਦੇ ਖਜ਼ਾਨਚੀ ਨੂੰ ਕਹਿੰਦਾ ਵੀ ਲਿਆ ਕੇ ਦੇ ਇਹਨੂੰ ਗਿਆਰਾਂ ਹਜ਼ਾਰ ਮੋਹਰਾਂ ਮੁੰਡੇ ਨੂੰ। ਤੇ ਮੁੰਡੇ ਨੇ ਤਾਂ ਬਈ ਫੜ ਕੇ ਗਿਆਰਾਂ ਹਜ਼ਾਰ ਮੋਹਰਾਂ ਝੋਲੇ 'ਚ ਫੇਰ ਪਾ ਲਈਆਂ ਤੇ ਤੁੰਨ ਲਿਆ ਝੋਲਾ ਜਮਾ ਮੋਹਰਾਂ ਨਾਲ ਤੇ ਫੜਾ ਕੇ ਸ਼ੀਸ਼ਾ ਉਹਦਾ ਖੁਸ਼ ਹੋ ਕੇ ਘਰੇ ਵੱਜਿਆ ਤੇ ਆ ਕੇ ਆਪਦੇ ਭਾਈ ਤੇ ਬਾਪੂ ਨੂੰ ਕਹਿੰਦਾ ਕਹਿੰਦਾ ਉਹ ਸੌ ਰੁਪਈਏ ਨਾਲ ਤੇਤੀ ਸੌ ਮੋਹਰ ਬਣਾ ਲਿਆਂਦੀ, ਦੇਖ ਕਹਿੰਦਾ ਤੇਰੀ ਠੱਗੀ ਵੱਡੀ ਸੀ ਕਿ ਮੇਰੀ ਠੱਗੀ ਵੱਡੀ ਸੀ। ਤੇ ਇਹ ਚੀਜ਼ ਦੇਖ ਕੇ ਮੁੰਡੇ ਦਾ ਬਾਪੂ ਹੋਰ ਖੁਸ਼ ਹੋਵੇ। ਨਾਲੇ ਉਹਨੇ ਗੱਲ ਦੱਸਤੀ ਸਾਰੀ, ਕਹਿੰਦਾ ਇਹ ਕਰਕੇ ਸ਼ੀਸ਼ਾ ਦਿਖਾ ਕੇ ਠੱਗ ਲਿਆ ਰਾਜੇ ਨੂੰ। ਤੇ ਸੁਣ ਕੇ ਉਹ ਕਹਿੰਦਾ ਵੀ ਹੁਣ ਮੈਨੂੰ ਕੋਈ ਡਰ ਨਹੀਂ, ਚਾਹੇ ਕੱਲ੍ਹ ਨੂੰ ਮਰ ਜਾ ਮੈਂ, ਵੀ ਤੁਸੀਂ ਆਪਣਾ ਧੰਦਾ ਬਹੁਤ ਉੱਚਾ ਲੈ ਕੇ ਜਾਓਗੇ, ਖਾਨਦਾਨੀ ਕੰਮ ਆਪਣਾ। ਤੇ ਐਂ ਕਰਦੇ ਕਰਦੇ ਭਾਈ ਕੇਰਾਂ ਤਾਂ ਉਹਨਾਂ ਨੂੰ ਲੱਗਿਆ ਵੀ ਆਪਾਂ ਬਾਹਲੇ ਅਮੀਰ ਹੋ ਗਏ। ਇੱਕ ਰਾਤ ਭਾਈ ਉਹ ਜਿਹੜਾ ਠੱਗ ਸੀ ਬੁੜਾ, ਉਹ ਹੁੱਕਾ ਪੀ ਜਾਂਦਾ ਸੀ ਤੇ ਹੁੱਕਾ ਪੀਂਦੇ ਪੀਂਦੇ ਤੋਂ ਛੋਟੀ ਜਿਹੀ ਚੰਗਿਆੜੀ ਕਿਤੇ ਘਾਹ ਫੂਸ ਦੇ ਵਿੱਚ ਇਹੀ ਜਿਹੀ ਪਈ, ਉਹਨਾਂ ਦਾ ਸਾਰੇ ਘਰ ਨੂੰ ਅੱਗ ਲੱਗ ਗਈ। ਤੇ ਅੱਗ ਲੱਗੀ ਜਦੋਂ ਲੋਕ ਬੁਝਾਉਣ ਆਏ, ਬੁਝਾਉਂਦੇ ਬੁਝਾਉਂਦਿਆਂ ਦੇ ਹੱਥ ਜਿਹੜੀ ਚੀਜ਼ ਜਿਹਦੇ ਲੱਗੀ, ਕਿਉਂ ਸੋਨੇ ਦੀਆਂ ਮੋਹਰਾਂ ਛੋਟੀ ਜਿਹੀ ਚੀਜ਼ ਸੀ, ਜੇਬਾਂ 'ਚ ਹੀ ਪਾ ਪਾਈ ਲੈ ਗਏ ਲੋਕ। ਤੇ ਜਿਹੜਾ ਪੈਸਾ ਜਿਵੇਂ ਆਇਆ ਸੀ ਉਵੇਂ ਹੀ ਵਗ ਗਿਆ ਉਹਨਾਂ ਦਾ। ਤੇ ਫਿਰ ਉਹ ਦੋਹੇ ਮੁੰਡੇ ਆਪਦੇ ਬਾਪੂ ਨੂੰ ਕਹਿੰਦੇ ਕਹਿੰਦੇ ਵੀ ਆਪਣਾ ਵਧੀਆ ਗੁਜ਼ਾਰਾ ਹੁੰਦਾ, ਵੀ ਕੋਈ ਇਮਾਨਦਾਰੀ ਚਾਹੇ ਦਿਹਾੜੀ ਕਰ ਲਈਏ, ਪਰ ਰੋਟੀ ਅਸੀਂ ਆਪਦੇ ਹੱਕ ਹਲਾਲ ਦੀ ਖਾਵਾਂਗੇ, ਵੀ ਅਸੀਂ ਇਹ ਕੰਮ ਨਹੀਂ ਕਰਨਾ। ਵੀ ਦੇਖ ਜਿਵੇਂ ਪੈਸਾ ਆਇਆ ਸੀ ਉਵੇਂ ਹੀ ਵਗ ਗਿਆ, ਵੀ ਨਾ ਮਨ ਨੂੰ ਤਸੱਲੀ ਹੋਵੇ ਇਹ ਕੰਮ ਨਾਲ। ਤੇ ਉਹਨਾਂ ਦਾ ਬਾਪੂ ਕਹਿੰਦਾ ਵੀ ਤੁਹਾਡੀ ਜ਼ਿੰਦਗੀ ਹੈ, ਵੀ ਬਣਿਆ ਤਾਂ ਦੇਖੋ ਮੈਥੋਂ ਵੀ ਸਾਰੀ ਉਮਰ 'ਚ ਕੁਛ ਨਹੀਂ, ਵੀ ਐਂ ਚੱਲੀ ਗਿਆ, ਵੀ ਜਿਵੇਂ ਠੱਗ ਲਿਆਉਂਦੇ ਸੀ ਉਵੇਂ ਪੈਸਾ ਗਾਹਾਂ ਵਗ ਜਾਂਦਾ ਸੀ, ਖੜਦਾ ਤਾਂ ਵੀ ਇਮਾਨਦਾਰੀ ਦਾ ਪੈਸਾ ਹੀ ਆ ਘਰੇ। ਤੇ ਉਹ ਫਿਰ ਮੁੰਡਿਆਂ ਨੇ ਸਹੁੰ ਖਾ ਲਈ, ਕਹਿੰਦੇ ਵੀ ਅੱਜ ਤੋਂ ਬਾਅਦ ਚੰਗੇ ਕੰਮ ਹੀ ਕਰਨੇ ਨੇ, ਠੱਗੀ ਚੋਰੀ ਨਹੀਂ ਕਰਨੀ ਜ਼ਿੰਦਗੀ 'ਚ। ਤੇ ਕਹਾਣੀ ਕਿਵੇਂ ਲੱਗੀ ਭਾਈ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ ਇਹ ਵੀ ਜ਼ਰੂਰ ਦੱਸਿਓ। ਧੰਨਵਾਦ ਭਾਈ ਸਾਰਿਆਂ ਦਾ।